ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ! 10,000 ਰੁਪਏ ਪੈਨਸ਼ਨ ਦਿਓ। 10,000 ਰੁਪਏ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਸੇਵਾ ਮੁਕਤੀ ਤੇ 5 ਲੱਖ ਰੁਪਏ ਰਾਸ਼ੀ ਸਹਾਇਤਾ ਦਿਓ। ਭੈਣਾਂ ਦੀਆਂ ਸੇਵਾ ਮੁਕਤੀ ਤੇ ਮਗਰ ਪਿੱਛੇ ਪਰਿਵਾਰ ਦੀਆਂ ਨੂੰਹਾਂ ਨੂੰ ਭਰਤੀ ਕਰੋ। ਪਰਿਵਾਰਕ ਮੈਂਬਰਾਂ ਨੂੰ ਭਰਤੀ ਕਰੋ। ਸੇਵਾ ਮੁਕਤੀ ਤੇ 10,000 ਰੁਪਏ ਪੈਨਸ਼ਨ ਲੈ ਕੇ ਹਟਾਂਗੇ। ਸੇਵਾ ਮੁਕਤੀ ਤੇ 5 ਲੱਖ ਰੁਪਏ ਰਾਸ਼ੀ ਲੈ ਕੇ ਹਟਾਂਗੇ। ਅਸੀਂ ਨਹੀਂ ਡਰਦੇ ਕੁਰਕੀ ਤੋਂ। ਅਸੀਂ ਨਹੀਂ ਡਰਦੇ ਕੁਰਕੀ ਤੋਂ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਆਵਾਜ਼ ਦੋ! ਆਵਾਜ਼ ਦੋ! जो हमसे टकराएगा, चूर चूर हो जाएगा। जो हमसे टकराएगा, खाली पीपी पाएगा। जो हमसे टकराएगा, खाली पीपी पाएगा। ਜੈ ਜਨਤਾ, ਜੈ ਸ਼੍ਰੀ
ਦੂਜੇ ਦਿਨ ਵੀ ਪ੍ਰਦਰਸ਼ਨ ਜਾਰੀ ਹੈ, ਕੋਈ ਗੱਲਬਾਤ ਹੋਈ ਨਹੀਂ?
ਦੂਸਰੇ ਦਿਨ ਵੀ ਅੱਜ ਕੱਲ ਸਾਡੇ ਘੱਟੋ ਘੱਟ ਜਿਹੜੀ 58 ਦੀ ਪਾਲਿਸੀ ਸਾਡੀਆਂ ਕੁੜੀਆਂ ਤੇ ਥੋਪੀ ਗਈ ਹੈ ਸਰਕਾਰ ਵੱਲੋਂ ਵੀ ਇਹ ਕੰਮ ਹੀ ਨਾ ਕਰਨ, 58 ਤੱਕ ਹੀ ਬਸ ਕੰਮ ਕਰਨ ਤੇ ਉਸ ਤੋਂ ਬਾਅਦ ਚ ਖਾਲੀ ਹੱਥ ਘਰੇ ਚਲੀਆਂ ਜਾਣ। ਤੇ ਕੱਲ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਸੀ, ਤਕਰੀਬਨ ਪੰਜਾਬ ਦੇ 18 ਜ਼ਿਲ੍ਹਿਆਂ ਦੇ ਵਿੱਚ ਕੰਮ ਠੱਪ ਸੀ ਸਾਡਾ, ਤੇ ਜਿਹਦੇ ਵਿੱਚ ਸਾਡੀਆਂ ਕੁੜੀਆਂ ਨੇ ਸਰਕਾਰ ਨੂੰ ਰੋਸ ਪ੍ਰਦਰਸ਼ਨ ਰਾਹੀਂ ਆਪਣੇ ਸਾਰੇ ਵਿਚਾਰ ਪੇਸ਼ ਕੀਤੇ। ਫੇਰ ਵੀ ਸਰਕਾਰ ਨੇ ਕਿਤੇ ਨਾ ਕਿਤੇ, ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਸਰਕਾਰ ਸਾਡੇ ਨਾਲ ਕਿਉਂ ਕੋਝਾ ਮਜ਼ਾਕ ਕਰ ਰਹੀ ਆ। ਸਾਡੀਆਂ ਭੈਣਾਂ ਨੇ ਭੁੱਖੀਆਂ ਤਿਹਾਈਆਂ ਨੇ ਦਰੀਆਂ ਦੇ ਉੱਤੇ 2 ਵਜੇ ਤੱਕ ਆਪਣਾ ਪ੍ਰਦਰਸ਼ਨ ਕੀਤਾ ਤੇ ਫੇਰ ਵੀ ਕਿਸੇ ਸਮੇਂ ਫਾਈਨਲ ਮੀਟਿੰਗ ਮਿਲਣ ਦਾ ਕੋਈ ਵੀ ਸਰਕਾਰ ਵੱਲੋਂ ਧਿਆਨ ਸਾਡੇ ਵੱਲ ਨਹੀਂ ਹੋ ਰਿਹਾ ਤੇ ਕਿਸੇ ਪਾਸੇ ਕੋਈ ਮੈਸੇਜ ਨਹੀਂ ਆਇਆ ਜੀ। ਤੇ ਅੱਜ ਸਰਕਾਰੀ ਛੁੱਟੀ ਹੋਣ ਕਰਕੇ ਸਾਰੇ ਅਦਾਰੇ ਬੰਦ ਆ, ਕਿਉਂਕਿ ਸਾਡਾ ਜਿਹੜਾ ਇਹ ਪ੍ਰੋਗਰਾਮ ਆ ਲਗਾਤਾਰ 21 ਜੂਨ ਤੋਂ 28 ਜੂਨ ਤੱਕ ਇਦਾਂ ਹੀ ਚੱਲਣਾ, ਕੰਮ ਛੋੜ ਸਾਡੀ ਹੜਤਾਲ ਚੱਲਣੀ ਆ। ਸਿਹਤ ਮਹਿਕਮੇ ਦੇ ਸਾਡੇ ਸਾਰੇ ਕੰਮ ਇਦਾਂ ਹੀ ਠੱਪ ਰਹਿਣਗੇ ਜੇ ਸਰਕਾਰ ਨਹੀਂ ਸੁਣਵਾਈ ਕਰਦੀ। ਜਿਵੇਂ ਅੱਜ ਛੁੱਟੀ, ਸਰਕਾਰੀ ਛੁੱਟੀ ਆ, ਤੇ ਸਾਡੀਆਂ ਸਰਕਾਰ ਦੀਆਂ ਐਮਰਜੈਂਸੀ ਸੇਵਾਵਾਂ ਤਾਂ ਚਾਲੂ ਹੀ ਹੁੰਦੀਆਂ ਸਰਕਾਰੀ ਛੁੱਟੀ ਦੇ ਵਿੱਚ ਵੀ, ਤੇ ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅੱਜ ਫੇਰ ਸਾਡਾ ਪੂਰੇ ਪੰਜਾਬ ਤੋਂ ਹੀ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਰਹੇਗਾ। ਤੇ ਕੱਲ੍ਹ ਵੀ ਐਤਵਾਰ ਨੂੰ ਵੀ ਅਸੀਂ ਸਰਕਾਰ ਦੇ ਧਿਆਨ ਦੇ ਵਿੱਚ YouTube ਚੈਨਲਾਂ ਰਾਹੀਂ, WhatsApp, Facebook, ਪੱਤਰਕਾਰਾਂ ਰਾਹੀਂ ਆਪਣੀ ਜੋ ਹੱਡ ਬੀਤੀ ਸਾਡੇ ਨਾਲ ਅਸੀਂ ਹੰਢਾ ਰਹੇ ਹਾਂ, 2 ਦਿਨਾਂ ਤੋਂ ਇਸ ਤਰ੍ਹਾਂ ਹੀ ਜਾਰੀ ਰਹੂਗੀ ਤੇ ਓਨੀ ਦੇਰ ਹੀ ਪ੍ਰਦਰਸ਼ਨ ਜਾਰੀ ਰਹਿਣਗੇ ਜਿੰਨੀ ਦੇਰ ਸਰਕਾਰ ਸਾਡੇ ਨਾਲ ਪੈਨਲ ਮੀਟਿੰਗ ਦੇ ਕੇ ਸਾਡੀਆਂ 58 ਦੀ ਪਾਲਿਸੀ ਤੇ ਜਿਹੜੀਆਂ ਮੰਗਾਂ ਏ ਉਹ ਲਾਗੂ ਨਹੀਂ ਕਰਦੀ। ਤੇ ਪਲੱਸ ਜੇਕਰ ਇਹ 28 ਤੱਕ ਸਾਡੀ ਮੀਟਿੰਗ ਦੀ ਡਿਮਾਂਡ ਨਾ ਰੱਖੀ ਸਰਕਾਰ ਨੇ ਤੈਅ ਕੀਤੀ, ਤਾਂ ਹੋ ਸਕਦਾ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਜਲੰਧਰ ਦੀਆਂ 29 ਤਰੀਕ ਨੂੰ ਅਸੀਂ ਪੂਰੇ ਪੰਜਾਬ ਭਰ ਦੇ ਵਿੱਚੋਂ ਵੱਡੇ ਇਕੱਠ ਦੇ ਨਾਲ, ਮਾਸ ਡੈਪੂਟੇਸ਼ਨ ਦੇ ਨਾਲ ਮੁੱਖ ਮੰਤਰੀ ਜੀ ਦਾ ਘਿਰਾਓ ਕਰਾਂਗੇ।
ਠੀਕ ਹੈ। ਜਿਹੜਾ ਤੁਸੀਂ ਚੋਣਾਂ ਬਾਰੇ ਗੱਲ ਕਰ ਰਹੇ ਹੋ, ਇਹ ਚਾਰ ਸੀਟਾਂ ਦੇ ਚੋਣਾਂ ਹੋ ਰਹੀਆਂ, ਚਾਰਾਂ ਦੇ ਵਿੱਚ ਹੀ ਕਰੋਗੇ?
ਚਾਰਾਂ ਸੀਟਾਂ ਤੇ ਦੇਖੋ, ਪਹਿਲਾ ਜਿਹੜਾ ਸਾਡਾ ਪ੍ਰੋਗਰਾਮ ਹੋਏਗਾ ਰੋਸ ਪ੍ਰਦਰਸ਼ਨ ਦਾ, ਉਹ ਹੋਏਗਾ ਜਲੰਧਰ ਤੋਂ ਜੀ। ਜੇਕਰ ਜਲੰਧਰ ਦੇ ਵਿੱਚ ਸਾਡੀ ਨਾ ਸੁਣਵਾਈ ਹੋਈ ਤਾਂ ਜਲੰਧਰ 29 ਤਰੀਕ ਨੂੰ ਹੀ ਮੌਕੇ ਤੇ ਹੀ ਅਗਲਾ ਜਿਹੜਾ ਪ੍ਰੋਗਰਾਮ ਹੋਏਗਾ, ਸਾਥੀਆਂ ਨਾਲ ਮੀਟਿੰਗ ਕਰਕੇ ਦੱਸਿਆ ਜਾਏਗਾ ਜੀ।
ਠੀਕ ਹੈ।
29 ਤਰੀਕ ਨੂੰ ਅਸੀਂ ਜਲੰਧਰ ਦਾ ਪ੍ਰੋਗਰਾਮ ਕਰਾਂਗੇ ਜੇਕਰ ਇਹਨਾਂ ਨੇ ਸਾਡੀਆਂ 28 ਤੱਕ ਜਿਹੜੀਆਂ ਅਹਿਮ ਤਿੰਨੇ ਮੰਗਾਂ, ਮੰਤਰੀ ਸਾਹਿਬ ਜੀ ਆਪ ਆਪਦੇ ਮੂੰਹ ਨਾਲ ਕਹਿ ਰਹੇ ਆ ਵੀ ਤੁਹਾਡੀਆਂ ਜਿਹੜੀਆਂ 58 ਸਾਲ ਦੀ ਪਾਲਿਸੀ ਤੇ ਤਿੰਨੇ ਮੰਗਾਂ ਜੈਨੂਅਨ ਆ। ਜੇ ਜੈਨੂਅਨ ਆ ਤਾਂ ਫਿਰ ਸਾਡੇ ਨਾਲ ਗੱਲਬਾਤ ਕੀਤੀ ਜਾਵੇ। ਗੱਲਬਾਤ ਸਾਡੇ ਨਾਲ ਕਿਉਂ ਨਹੀਂ ਕੀਤੀ ਜਾਂਦੀ? ਸਾਡੀਆਂ ਭੈਣਾਂ ਨੂੰ ਕਿਉਂ ਵੀਰਾਨ ਕੀਤਾ ਜਾ ਰਿਹਾ ਏ? ਸਿਹਤ ਸੇਵਾਵਾਂ ਠੱਪ ਕੀਤੀਆਂ ਪਈਆਂ, ਤਕਰੀਬਨ ਗਰੀਬ ਲੋਕਾਂ ਨੂੰ ਲੋਸ ਹੋ ਰਿਹਾ ਏ ਤੇ ਸਰਕਾਰ ਦੇ ਬਿਲਕੁਲ ਇਹ ਧਿਆਨ 'ਚ ਹੀ ਨਹੀਂ ਆ ਰਿਹਾ ਵੀ ਜਿਹੜੀ ਅੱਜ ਆਮ ਪਬਲਿਕ ਆ, ਆਮ ਗਰੀਬ ਤਬਕਾ ਏ ਜਾਂ ਆਮ ਲੋਕ ਆ ਜਿਹੜੇ ਸਿਹਤ ਸੇਵਾਵਾਂ ਲੈਂਦੇ ਆ, ਤੇ ਉਹ ਆਸ਼ਾ ਵਰਕਰ ਬਿਨਾਂ ਇੱਕ ਇੱਕ ਪਲ ਵੀ ਨਹੀਂ ਤੁਰਦੇ ਹੈਗੇ, ਨਾ ਇੱਕ ਕਦਮ ਚੱਕਦੇ ਆ ਉਹ, ਤੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਜਿਹੜੀ OPD ਆ ਪੰਜਾਬ ਦੇ ਵਿੱਚ 17-18 ਜ਼ਿਲ੍ਹਿਆਂ ਦੇ ਵਿੱਚੋਂ ਬਿਲਕੁਲ ਕੱਲ੍ਹ ਨੈਗੇਟਿਵ ਹੋਈ ਆ ਤੇ ਇਸੇ ਤਰ੍ਹਾਂ ਹੀ ਲਗਾਤਾਰ ਹੀ OPD done ਜਾਏਗੀ ਜੇ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ। ਤੇ ਇਹਦੇ ਵਿੱਚ ਵੱਡਾ ਖੋਰਾ ਸਾਡੇ ਆਪਦੇ ਸਾਡੇ ਭੈਣ ਭਰਾਵਾਂ ਨੂੰ, ਲੋਕਾਂ ਨੂੰ ਲੱਗ ਰਿਹਾ ਜੀ ਸਿਹਤ ਸੇਵਾਵਾਂ ਪ੍ਰਤੀ।
ਠੀਕ ਹੈ ਜੀ। ਪ੍ਰਦਰਸ਼ਨ ਜਾਰੀ ਰਿਹਾ, ਕੀ ਕਾਰਨ ਹੈ ਇਹਦਾ?
ਮੈਂ ਸਿੰਬਲਜੀਤ ਕੌਰ, ਜ਼ਿਲ੍ਹਾ ਚੇਅਰਮੈਨ। ਅੱਜ ਦੂਸਰੇ ਦਿਨ ਵੀ ਸਾਡਾ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਿਹਾ, ਕਿਉਂਕਿ ਸਾਨੂੰ ਸਰਕਾਰ ਹਜੇ ਕਿਸੇ ਮੁੱਦੇ ਤੇ ਨਹੀਂ ਆ ਰਹੀ ਗੀ, ਮੀਟਿੰਗ ਹੀ ਨਹੀਂ ਦੇ ਰਹੀ। ਪਰ ਜਿੰਨਾ ਚਿਰ ਸਾਡੀ ਵੀ ਇਹ ਹੈਂਡ ਹੀ ਆ ਸਾਰਿਆਂ ਦੀ ਵੀ ਜਿੰਨਾ ਚਿਰ ਸਾਨੂੰ ਕੋਈ ਮੀਟਿੰਗ ਨਹੀਂ ਦੇ ਰਹੇਗੇ, ਓਨਾ ਚਿਰ ਸਾਡੇ ਕੰਮ ਸਾਰੇ ਠੱਪ ਹੀ ਰਹਿਣਗੇ।
ਸਰਕਾਰ ਕਿਉਂ ਡਰਦੀ ਹੈ ਤੁਹਾਡੇ ਤੋਂ ਜਿਹੜੀ ਤੁਹਾਨੂੰ ਮੀਟਿੰਗ ਨਹੀਂ ਦੇ ਰਹੀ, ਕੀ ਕਾਰਨ ਹੈ ਇਹਦਾ?
ਪਤਾ ਨਹੀਂ ਸਰਕਾਰ ਦੇ ਦਿਲ ਵਿੱਚ ਕੀ ਚੱਲ ਰਿਹਾ ਏ। ਵਾਅਦੇ ਸਾਡੇ ਨਾਲ ਬਹੁਤ ਵੱਡੇ ਵੱਡੇ ਕੀਤੇ ਸੀ ਤੇ ਪਰ ਨਿਬੜਿਆ ਉਹਦੇ ਵਾਅਦਿਆਂ ਦੇ ਵਿੱਚੋਂ ਕੁਛ ਵੀ ਨਹੀਂ।
ਕਹਿਣਾ ਚਾਹੋਗੇ ਤੁਸੀਂ?
ਅੱਜ ਦਾ ਪ੍ਰਦਰਸ਼ਨ ਹੈ ਸਾਡਾ ਪ੍ਰਦਰਸ਼ਨ ਸਾਡਾ 21 ਜੂਨ ਤੋਂ 28 ਜੂਨ ਤੱਕ ਲਗਾਤਾਰ ਹੀ ਚੱਲ ਰਿਹਾ ਹੈ। ਜੇਕਰ ਸਰਕਾਰ ਨੇ ਹਜੇ ਵੀ ਇਹਦੇ ਵੱਲ ਕੋਈ ਧਿਆਨ ਨਾ ਦਿੱਤਾ, ਸਾਨੂੰ ਮੀਟਿੰਗ ਨਾ ਦਿੱਤੀ, ਜੋ ਕਿ ਅਸੀਂ ਡਿਮਾਂਡਾਂ ਕੀਤੀਆਂ ਉਹਨਾਂ ਤੇ ਖਰੇ ਨਾ ਉਤਰੇ, ਤਾਂ ਇਹ ਧਰਨੇ ਨੂੰ ਹੋ ਸਕਦਾ 28 ਤੋਂ ਅੱਗੇ ਲਗਾਤਾਰ ਹੀ ਚਲਾਇਆ ਜਾਵੇ।
ਠੀਕ ਹੈ।
ਬਸ ਸਾਡੀਆਂ ਜਿਹੜੀਆਂ ਡਿਮਾਂਡਾਂ 58 ਸਾਲ ਤੱਕ ਦੀਆਂ ਹੈਗੀਆਂ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ ਤੇ ਜਿਹੜੇ ਸਾਡੇ ਇਨਸੈਂਟਿਵ ਕੱਟੇ ਗਏ ਆ, ਪ੍ਰੈਗਨੈਂਟ ਦੇ ਕੱਟੇ ਗਏ ਆ, ਜੋ ਅਸੀਂ ਆਇਰਨ ਲਗਵਾਉਂਦੇ ਉਹ ਕੱਟੇ ਗਏ, ਉਹ ਜਲਦ ਹੀ ਚਾਲੂ ਕੀਤੇ ਜਾਣ ਤੇ ਜਿਹੜਾ ਕੋਈ ਜਰਨਲ ਕੰਮ ਆ ਉਹ ਬਿਲਕੁਲ ਨਹੀਂ ਬਣਦਾ। ਜੇਕਰ ਸਾਨੂੰ ਕੁਝ ਦੇਣਗੇ ਤਾਂ ਅਸੀਂ ਕਿਸੇ ਵੀ ਪ੍ਰੈਗਨੈਂਟ ਦੀ ਦੇਖ ਰੇਖ ਫੇਰ ਹੀ ਕਰਾਂਗੇ।
ਠੀਕ ਹੈ। ਸਿਵਲ ਸਰਜਨ ਜਾਂ ਕਿਸੇ ਅਧਿਕਾਰੀ ਵੱਲੋਂ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਵੱਲੋਂ ਕੋਈ ਵਾਰਤਾਲਾਪ ਕਰਨ ਵਾਸਤੇ ਬੁਲਾਇਆ ਗਿਆ ਹੋਵੇ?
ਨਾ ਜੀ ਨਾ, ਹਾਲੇ ਤੱਕ ਕੋਈ ਕਿਸੇ ਵੱਲੋਂ ਕੋਈ ਰਿਸਪੌਂਸ ਨਹੀਂ ਸਾਡੇ ਤੱਕ ਆਇਆ।
ਠੀਕ ਹੈ।
ਤੇ ਜੇਕਰ ਸਾਨੂੰ ਮੀਟਿੰਗ ਲਈ ਬੁਲਾਉਣਗੇ, ਕੋਈ ਮੀਟਿੰਗ ਦਾ ਟਾਈਮ ਦੇਊਗੀ ਸਰਕਾਰ, ਤਾਂ ਅਸੀਂ ਇਹ ਧਰਨੇ ਨੂੰ ਮੁਲਤਵੀ ਕਰਾਂਗੇ, ਨਹੀਂ ਇਹ ਧਰਨਾ ਸਾਡਾ ਅੱਗੇ ਹੋਰ ਵੀ ਲੰਮੇ ਟਾਈਮ ਤੱਕ ਚੱਲ ਸਕਦਾ।
ਠੀਕ ਹੈ।